ਇਹ ਉਹ ਮਹਾਨ ਸਥਾਨ ਹੈ ਜਿੱਥੇ ਸਿੱਖ ਕੌਮ ਦਾ ਸਭ ਤੋਂ ਵੱਧ ਇਤਿਹਾਸ ਬੈਠ ਕੇ ਲਿਖਿਆ ਗਿਆ ਹੈ। Haryana ਦੇ ਵਿੱਚ Kaithal ਸ਼ਹਿਰ ਹੈ। ਇੱਥੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਥਾਨ ਹੈ, ਗੁਰਦੁਆਰਾ ਮੰਜੀ ਸਾਹਿਬ, ਉਹਦੇ ਕੋਲ ਇਹ ਚਤਰ ਮੁਹੱਲਾ ਹੈ। ਜਿਨ੍ਹਾਂ ਗੱਲਾਂ ਦੀ ਸਾਂਝ ਆਪ ਜੀ ਦੇ ਨਾਲ ਅੱਜ ਪਏਗੀ ਸੰਗਤ ਜੀ, ਸ਼ਾਇਦ ਤੁਸੀਂ ਪਹਿਲਾਂ ਨਾ ਸੁਣੀਆਂ ਹੋਣ। ਇਹ ਕੰਪਲੇਨ ਅਕਸਰ ਕੀਤੀ ਜਾਂਦੀ ਹੈ ਕਿ ਸਿੱਖ ਕੌਮ ਆਪਣੇ ਇਤਿਹਾਸਕ ਵਿਰਾਸਤਾਂ ਨੂੰ ਸਾਂਭਣ ਵਿੱਚ ਬਹੁਤ ਅਵੇਸਲੇ ਹੈ। ਉੱਪਰ ਤੁਸੀਂ ਜਿਹੜਾ ਕਮਰਾ ਦੇਖ ਰਹੇ ਹੋ, ਇਹ ਉਹੀ ਕਮਰਾ ਹੈ ਸੰਗਤ ਜੀ, ਜਿੱਥੇ ਬੈਠ ਕੇ ਸਿੱਖ ਕੌਮ ਦਾ ਸਭ ਤੋਂ ਵੱਡਾ ਇਤਿਹਾਸ ਲਿਖਿਆ ਗਿਆ ਹੈ। ਮਹਾਨ ਇਤਿਹਾਸਕਾਰ ਗਿਆਨੀ ਸੰਤੋਖ ਸਿੰਘ ਜੀ, ਉਹਨਾਂ ਦੀ ਇਹ ਹਵੇਲੀ ਹੈ। ਆਪਾਂ ਸਾਰੀ ਜਾਣਕਾਰੀ ਅੱਜ ਗਿਆਨੀ ਸ਼ੇਰ ਸਿੰਘ ਜੀ ਅੰਬਾਲੇ ਵਾਲਿਆਂ ਤੋਂ ਲਵਾਂਗੇ। ਗਿਆਨੀ ਜੀ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਜੀ, ਸਾਨੂੰ ਇਸ ਹਵੇਲੀ ਬਾਰੇ ਤੇ ਗਿਆਨੀ ਸੰਤੋਖ ਸਿੰਘ ਜੀ ਹੁਣਾਂ ਬਾਰੇ ਜਾਣਕਾਰੀ ਦਿਓ ਕਿ ਇਹ ਹਵੇਲੀ ਇਤਿਹਾਸਕ ਕਿਵੇਂ ਹੈ।
ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਕਵੀਰਾਜ ਜੀ ਦਾ ਜਨਮ 1787 ਚ ਨੂਰਦੀਨ ਦੀ ਸਰਾਂ ਤਰਨਤਾਰਨ ਸਾਹਿਬ ਦੇ ਲਾਗੇ ਹੋਇਆ ਸੀ, ਪਿਤਾ ਭਾਈ ਦੇਵਾ ਸਿੰਘ ਜੀ ਦੇ ਗ੍ਰਹਿ ਵਿਖੇ। ਉਹਨਾਂ ਨੇ ਵਿੱਦਿਆ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਸੰਤ ਸਿੰਘ ਜੀ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਤੇ ਸੋਨਾ ਚੜ੍ਹਾਉਣ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਨੂੰ ਕਹਿ ਕੇ ਕਰਵਾਈ ਸੀ, ਉਹਨਾਂ ਮਹਾਂਪੁਰਸ਼ਾਂ ਕੋਲੋਂ ਭਾਈ ਸੰਤੋਖ ਸਿੰਘ ਜੀ ਨੇ ਬਹੁਤ ਉੱਚ ਵਿੱਦਿਆ ਪ੍ਰਾਪਤ ਕੀਤੀ। ਭਾਈ ਸਾਹਿਬ ਸੰਤੋਖ ਸਿੰਘ ਜੀ ਆਪ ਲਿਖਿਆ ਹੈ, ਕਰਮ ਕਾਲ ਤੇ Kaithal ਆਏ, ਥਿਤ ਹੋਏ ਜਪਜੀ ਅਰਥ ਬਣਾਏ। ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਮਾਈ ਭਿੱਖਾ ਨੂੰ ਵਰ ਦਿੱਤਾ ਸੀ, ਜਿਹਨੇ ਮੰਗਿਆ ਸੀ ਸੋਨੇ ਦੀ ਮਧਾਣੀ ਹੋਵੇ, ਪੋਤਰੇ ਨੂੰ ਦੁੱਧ ਰਿੜਕਦੀ ਵੇਖਾਂ। ਗੁਰੂ ਰਾਮਦਾਸ ਜੀ ਦੀ ਬਖਸ਼ਿਸ਼ ਨਾਲ ਭਾਈ ਭਗਤੂ ਦਾ ਜਨਮ ਹੋਇਆ ਸੀ। ਭਾਈ ਭਗਤੂ ਜੀ ਦੀ ਅੰਸ਼ ਬੰਸ ਵਿੱਚੋਂ ਮਹਾਰਾਜਾ ਉਦੇ ਸਿੰਘ ਜੀ Kaithal ਦੇ ਰਾਜੇ ਸਨ, ਜਿਨ੍ਹਾਂ ਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਹ ਸਾਰੇ ਬਾਂਗਰ ਦੇਸ਼ ਦਾ ਰਾਜ ਪ੍ਰਾਪਤ ਹੋਇਆ। ਮਹਾਰਾਜਾ ਉਦੇ ਸਿੰਘ ਦੇ ਕੋਲ ਕਵੀਰਾਜ ਭਾਈ ਸੰਤੋਖ ਸਿੰਘ ਜੀ ਲਗਭਗ 1823 ਈਸਵੀ ਤੋਂ ਬਾਅਦ ਇੱਥੇ ਆ ਗਏ ਸਨ, ਕਿਉਂਕਿ 1823 'ਚ ਉਹਨਾਂ ਨੇ ਨਾਨਕ ਪ੍ਰਕਾਸ਼ ਗ੍ਰੰਥ ਕੀਤਾ, ਉਹ ਬੂੜੀਏ 'ਚ ਪੂਰਾ ਕੀਤਾ। ਇੱਥੇ ਆ ਕੇ ਉਹਨਾਂ ਨੇ ਜਪਜੀ ਸਾਹਿਬ ਦਾ ਟੀਕਾ ਕਰਨ ਤੋਂ ਬਾਅਦ ਹੋਰ ਵੀ ਬੜੇ ਮਹਾਨ ਗ੍ਰੰਥਾਂ ਦੀ ਰਚਨਾ ਕੀਤੀ। ਬਾਕੀ 9 ਪਾਤਸ਼ਾਹੀਆਂ ਦਾ ਇਤਿਹਾਸ ਹੈ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ, ਇਸ ਹਵੇਲੀ 'ਚ ਭਾਈ ਸਾਹਿਬ ਨੇ ਰਹਿ ਕੇ ਲਿਖਿਆ। ਭਾਈ ਸਾਹਿਬ ਨੂੰ ਇਹ ਹਵੇਲੀ ਮਹਾਰਾਜਾ ਸਾਹਿਬ ਨੇ ਭੇਟਾ ਕੀਤੀ ਸੀ। ਇੱਕ ਪਿੰਡ ਵੀ ਨਾਲ ਮੋਥਲੀ ਪਿੰਡ ਜਗੀਰ ਵਜੋਂ ਦਿੱਤਾ ਸੀ। ਭਾਈ ਸਾਹਿਬ ਦਾ ਪਰਿਵਾਰ ਇੱਥੇ ਰਹਿੰਦਾ ਸੀ ਤੇ ਭਾਈ ਸਾਹਿਬ ਜੀ 1843 ਵਿੱਚ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਭੇਟਾ ਦੇਣ ਤੋਂ ਬਾਅਦ ਇੱਥੇ ਆ ਕੇ ਚੋਲਾ ਛੱਡ ਗਏ ਸਨ। 1843 'ਚ ਉਹਨਾਂ ਦਾ ਸਰੀਰ ਜਦੋਂ ਇੱਥੇ ਸ਼ਾਂਤ ਹੋਇਆ, ਉਹਨਾਂ ਦੇ ਬੱਚੇ ਕੁਝ ਸਮਾਂ ਬਾਅਦ ਇਹ ਹਵੇਲੀ ਵੇਚ ਗਏ ਸਨ। ਜਿਨ੍ਹਾਂ ਪਰਿਵਾਰਾਂ ਨੂੰ ਹਵੇਲੀ ਵੇਚ ਗਏ ਸਨ, ਉਹ ਪਰਿਵਾਰਾਂ ਦੀਆਂ ਫੈਮਲੀਆਂ ਇੱਥੇ ਲਗਭਗ 175 ਸਾਲ ਤੋਂ ਰਹਿ ਰਹੀਆਂ ਸਨ। ਹੁਣ ਥੋੜ੍ਹੇ ਸਮੇਂ ਤੋਂ ਇੱਕ ਖਸਤਾ ਹਾਲਤ ਹੋ ਗਈ ਸੀ, ਉਹ ਇੱਥੋਂ ਬਾਹਰ ਦੂਰ ਦੂਰ ਜਾ ਚੁੱਕੇ ਹਨ। ਉਹਨਾਂ ਨੂੰ ਬੇਨਤੀ ਕੀਤੀ ਹੈ ਵੀ ਇਹ ਸਾਡੀ ਇਤਿਹਾਸਕ ਵਿਰਾਸਤ ਸਾਨੂੰ ਦਿੱਤੀ ਜਾਵੇ। ਸੋ ਉਹਨਾਂ ਨੇ ਮਾਇਆ ਲੈ ਕੇ ਇਹ ਹਵੇਲੀ ਪੰਥ ਨੂੰ ਦੇਣੀ ਮੰਨ ਲਈ ਹੈ ਤੇ ਇਹਦਾ ਬਿਆਨਾ ਵੀ ਹੋ ਚੁੱਕਾ ਹੈ ਮਹਾਰਾਜ ਦੀ ਕਿਰਪਾ ਨਾਲ ਜੀ। ਤੇ ਇਸ ਹਵੇਲੀ ਵਿੱਚ 1925-30 ਦੇ ਵਿੱਚ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਇੱਥੇ ਆਏ ਸਨ। ਉਹਨਾਂ ਨੇ ਵੀ ਇਹਦਾ ਕੁਝ ਮੁੱਲ ਪਾਇਆ, 14,000 ਰੁਪਈਆ ਉਸ ਵੇਲੇ ਮੇਰਾ ਖਿਆਲ ਹੈ ਉਹਨਾਂ ਨੇ ਕਿਹਾ ਸੀ ਵੀ ਇਹ ਇੰਨੇ ਕੁ ਦੀ ਚੀਜ਼ ਹੈ, ਆਪਾਂ ਇਹ ਲੈ ਲਈਏ, ਪਰ ਉਦੋਂ ਮਾਇਆ ਦਾ ਸਾਧਨ ਨਾ ਹੋਇਆ ਜਾਂ ਉਹਨਾਂ ਨੇ ਵੇਚੀ ਨਹੀਂ, ਕੋਈ ਕਾਰਨ ਸਨ ਕਿ 100 ਸਾਲ ਇਹ ਕੰਮ ਪਛੜ ਗਿਆ। ਅੱਜ ਉਹ ਆਪ ਸਾਹਮਣੇ ਉੱਪਰਲਾ ਚੁਬਾਰਾ ਦੇਖ ਰਹੇ ਹੋ, ਇਹਦੇ ਵਿੱਚ 4 ਲਿਖਾਰੀ ਬੈਠਿਆ ਕਰਦੇ ਸਨ ਕੋਨਿਆਂ ਉੱਤੇ, ਤੇ ਕਵੀ ਭਾਈ ਸੰਤੋਖ ਸਿੰਘ ਜੀ 2-2.5 ਘੰਟੇ ਰੋਜ਼ ਵਿੱਚ ਲਿਖਾਇਆ ਕਰਦੇ ਸਨ ਇਤਿਹਾਸ, ਤੇ ਇੱਕ ਛੜੀ ਹੱਥ 'ਤੇ ਇੱਦਾਂ ਮਾਰਦੇ ਤੇ ਨਾਲੇ ਉਹ ਛੰਦ ਦੀ ਚਾਲ ਦੇ ਨਾਲ ਉਹ ਤਾਲ ਦਿੰਦੇ ਜਾਂਦੇ ਤੇ ਨਾਲੇ ਟਹਿਲਦੇ ਜਾਂਦੇ ਤੇ ਰਚਨਾ ਕਰੀ ਜਾਂਦੇ ਤੇ ਉਹ ਲਿਖਾਰੀ ਲਿਖੀ ਜਾਂਦੇ। ਇੱਥੇ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਰਚਨਾ ਹੋਈ ਹੈ। ਇਹ ਬਹੁਤ ਮਹਾਨ ਹਵੇਲੀ ਹੈ।
ਗਿਆਨੀ ਸੰਤੋਖ ਸਿੰਘ ਜੀ ਹੁਣਾਂ ਬਾਰੇ ਜਦੋਂ ਪ੍ਰੋਫੈਸਰ ਪੂਰਨ ਸਿੰਘ ਜੀ ਕਹਿੰਦੇ ਹਨ ਕਿ ਸਿੱਖੋ ਮਾਣ ਕਰਿਆ ਕਰੋ ਕਿ ਤੁਹਾਡਾ ਇਤਿਹਾਸ ਲਿਖਣ ਵਾਲਾ ਕੋਈ ਧਿਆਨੀ ਪੁਰਖ ਸੀ। ਗਲੀ ਗਲੀ ਚੋਂ ਵੀ ਕੋਈ ਉੱਠ ਕੇ ਉਂਗਲ ਚੁੱਕਣ ਲੱਗ ਪੈਂਦਾ ਹੈ। ਜਦੋਂ ਉਹਨਾਂ ਦੇ ਵੱਲੋਂ ਲਿਖੇ ਹੋਏ ਇਤਿਹਾਸ ਵਿੱਚ ਸੋਧ ਕਰਨ ਲਈ ਭਾਈ ਵੀਰ ਸਿੰਘ ਜੀ ਹੁਣਾਂ ਨੂੰ ਕਿਹਾ ਗਿਆ ਸੀ ਤੇ ਸਾਡੇ ਸਿੱਖ ਕੌਮ ਦੇ ਸਭ ਤੋਂ ਵੱਡੇ ਸਾਹਿਤਕਾਰ ਭਾਈ ਵੀਰ ਸਿੰਘ ਜੀ ਉਸ ਵੇਲੇ ਹੱਥ ਜੋੜ ਗਏ ਸਨ ਕਿ ਜਿਹੜਾ ਮਹਾਨ ਕਾਰਜ ਗਿਆਨੀ ਸੰਤੋਖ ਸਿੰਘ ਜੀ ਹੁਣਾਂ ਨੇ ਕਰ ਦਿੱਤਾ ਹੈ, ਅਸੀਂ ਉਹਦੇ ਥੱਲੇ ਫੁੱਟ ਨੋਟ ਤੇ ਦੇ ਸਕਦੇ ਹਾਂ, ਪਰ ਅਸੀਂ ਇਹਦੇ ਵਿੱਚ ਬਦਲਣ ਦੀ ਸਮਰੱਥਾ ਨਹੀਂ ਰੱਖਦੇ। ਸਿੱਖ ਕੌਮ ਦਾ ਇਤਿਹਾਸ ਗੁਰੂ ਸਾਹਿਬ ਤੋਂ ਚੱਲ ਕੇ ਅੱਜ ਜੇ ਸਿੱਖ ਕੌਮ ਕੋਲ ਪਹੁੰਚਿਆ ਹੈ ਤਾਂ ਇਸ ਵਿੱਚ ਗਿਆਨੀ ਸੰਤੋਖ ਸਿੰਘ ਜੀ ਹੁਣਾਂ ਦੀ ਬੜੀ ਦੇਣ ਹੈ। ਜਿਹੜਾ ਇਤਿਹਾਸ ਉਹ ਸਵੇਰੇ ਲਿਖਦੇ ਸਨ, ਸ਼ਾਮ ਨੂੰ ਇੱਥੇ ਹੀ ਗੁਰਦੁਆਰਾ ਮੰਜੀ ਸਾਹਿਬ ਜਾ ਕੇ ਸੰਗਤਾਂ ਨੂੰ ਸੁਣਾਉਂਦੇ ਸਨ। ਗਿਆਨੀ ਜੀ ਦੱਸ ਰਹੇ ਸਨ ਕਿ ਸੰਤ ਸਿੰਘ ਮਸਕੀਨ ਜੀ ਹੁਣੀ ਵੀ ਇੱਥੇ ਆਉਂਦੇ ਰਹੇ ਹਨ। ਕਿਉਂ ਗਿਆਨੀ ਜੀ, ਜ਼ਰੂਰ ਥੋੜ੍ਹਾ ਜਿਹਾ ਸਾਨੂੰ ਦੱਸੋ।
ਉਹਨਾਂ ਨੇ ਆਪ ਜ਼ਿਕਰ ਵੀ ਕੀਤਾ ਜੀ ਕਥਾ ਵਿੱਚ ਭਾਈ ਸਾਹਿਬ ਦੀ ਹਵੇਲੀ ਦਾ।
ਅੱਛਾ ਜੀ।
ਇੱਥੇ ਉਹ ਆ ਕੇ ਮੱਥਾ ਟੇਕ ਕੇ ਜਾਂਦੇ ਸੀਗੇ।
ਠੀਕ ਹੈ ਜੀ।
ਹਵੇਲੀ ਨੂੰ ਨਮਸਕਾਰ। ਇਹ ਘਰ ਵਾਲੇ ਜਿਹੜੇ ਦੀਪਕ ਗਰਗ ਸੀ, ਜਿਨ੍ਹਾਂ ਤੋਂ ਅਸੀਂ ਹਵੇਲੀ ਹੁਣ ਲਈ ਹੈ, ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਆ ਕੇ ਉਹ ਨਮਸਕਾਰ ਕਰਦੇ ਸੀ।
ਠੀਕ ਹੈ ਜੀ।
ਤੇ ਇਸ ਤੋਂ ਇਲਾਵਾ ਹੋਰ ਵੀ ਵੱਡੇ ਪੁਰਾਣੇ ਮਹਾਂਪੁਰਸ਼ ਜਿਵੇਂ ਸੰਤ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼, ਭਾਈ ਸਾਹਿਬ ਡਾਕਟਰ ਵੀਰ ਸਿੰਘ ਜੀ ਦੇ ਬਾਹਰਲੀ ਜਿਹੜੀ ਡਿਉਢੀ ਦੀ ਫੋਟੋ ਹੈ, ਉਹ ਸ੍ਰੀ ਗੁਰਪ੍ਰਤਾਪ ਸੂਰਜ ਦੀ ਭੂਮਿਕਾ ਛਾਪੀ ਹੋਈ ਹੈ।
ਠੀਕ ਹੈ ਜੀ।
ਆ ਜਿਹੜੀ ਫੋਟੋ ਅਜੇ ਵੀ ਉੱਦਾਂ ਹੀ ਕਾਇਮ ਹੈ ਬਿਲਡਿੰਗ।
ਉੱਦਾਂ ਹੀ ਹੈ।
ਇਹ ਤੁਸੀਂ ਸੂਰਜ ਪ੍ਰਕਾਸ਼ ਦੀ ਭੂਮਿਕਾ 'ਚ ਪਹਿਲੀ ਜਿਹੜੀ ਪੋਥੀ ਹੈ ਉਹਦੇ 'ਚ ਫੋਟੋ ਦੇਖ ਸਕਦੇ ਹੋ, ਹਵੇਲੀ ਦੀ ਫੋਟੋ ਆਈ ਹੈ। ਬੜੇ ਬੜੇ ਮਹਾਂਪੁਰਸ਼ ਇੱਥੇ ਆ ਕੇ ਇੱਛਾ ਕਰਦੇ ਸੀ ਵੀ ਇਹ ਕੋਈ ਸਮਾਂ ਆਵੇ ਤੇ ਖਾਲਸਾ ਪੰਥ ਇਹਦੀ ਸੇਵਾ ਸੰਭਾਲ ਕਰੇ।
ਇਹ ਬਿਲਡਿੰਗ ਅੱਜ ਜਿਹੜੀ ਆ ਬਹੁਤ ਹੀ ਖਸਤਾ ਹਾਲਤ ਵਿੱਚ ਹੈ। ਸੱਚਾਈ ਦੱਸੀਏ, ਅਸੀਂ ਪੌੜੀ ਲਾ ਕੇ ਬਾਹਰੋਂ ਚੜ੍ਹਨ ਤੋਂ ਵੀ ਡਰਦੇ ਸੀ ਕੰਧ ਤੋਂ, ਕਿ ਕੰਧਾਂ ਇੰਨਾ ਡਿੱਗਣ ਵਾਲੀਆਂ ਹਨ, ਛੱਤਾਂ ਇਸ ਦੀਆਂ ਡਿੱਗ ਚੁੱਕੀਆਂ ਹਨ, ਅੰਦਰ ਵੀ ਮਲਬਾ ਪਿਆ ਹੋਇਆ ਹੈ। ਦੇਖੋ, ਦਰਵਾਜ਼ੇ ਖਸਤਾ ਹਾਲਤ ਵਿੱਚ ਹਨ, ਚੌਗਾਠਾਂ ਕੁਝ ਹੱਦ ਤੱਕ ਬਚ ਸਕਦੀਆਂ ਹਨ। ਬਿਲਡਿੰਗ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਹੈ, ਉਹ ਹਵੇਲੀ ਜਿਹੜੀ 100 ਸਾਲ ਪਹਿਲਾਂ ਵੀ ਸਿੱਖਾਂ ਨੇ ਲੈਣ ਦੀ ਕੋਸ਼ਿਸ਼ ਕੀਤੀ, ਨਹੀਂ ਲੈ ਸਕੇ, ਅੱਜ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਹੈ, ਪੰਥ ਦੀ ਝੋਲੀ ਪਈ ਹੈ। ਗਿਆਨੀ ਜੀ ਹੁਣਾਂ ਨੂੰ ਗੁਰੂ ਸਾਹਿਬ ਜੀ ਨੇ ਜੇ ਸੇਵਾ ਬਖਸ਼ੀ ਹੈ ਤਾਂ ਸਾਡੀ ਬੇਨਤੀ ਹੈ, ਸਿੱਖ ਕੌਮ ਵਿੱਚ ਜਿਹੜਾ ਕੋਈ ਆਰਕੀਟੈਕਟ ਹੈ, ਜਿਹੜਾ ਕੋਈ ਪੁਰਾਣੀ ਬਿਲਡਿੰਗ ਦੇ ਨਾਲ ਸੰਬੰਧਿਤ ਕੰਮ ਕਰ ਸਕਦਾ ਹੈ, ਆਓ ਸੇਵਾਵਾਂ ਦਿਓ, ਆਪਣੇ ਦਸਵੰਧ ਦੇ ਨਾਲ ਇਸ ਸੇਵਾ ਨੂੰ, ਇਸ ਮਹਾਨ ਇਤਿਹਾਸਕ ਸਥਾਨ ਨੂੰ ਆਪਾਂ ਸਾਂਭ ਸਕੀਏ। ਸੰਗਤ ਜੀ, ਅੱਜ ਤਾਂ ਅਸੀਂ ਦਰਵਾਜ਼ਾ ਵੜ ਕੇ ਅੰਦਰ ਵੀ ਨਹੀਂ ਜਾ ਸਕਦੇ, ਉਸ ਕਮਰੇ ਦੀ ਜਿਹੜੀ ਛੱਤ ਉਹ ਵੀ ਡਿੱਗ ਚੁੱਕਾ ਹੈ, ਉੱਥੇ ਜਾਇਆ ਨਹੀਂ ਜਾ ਸਕਦਾ। ਪੰਥ ਸਹਿਯੋਗ ਦੇਵੇ ਤਾਂ ਇੱਥੇ ਅਸੀਂ ਇੱਕ ਲਾਇਬ੍ਰੇਰੀ ਬਣਾਈਏ। ਇੱਥੇ ਜਿਹੜਾ ਗਿਆਨੀ ਸੰਤੋਖ ਸਿੰਘ ਜੀ ਦੇ ਨਾਮ ਦੇ ਉੱਤੇ ਕਾਲਜ ਚੱਲਦਾ ਹੈ ਆਲਰੇਡੀ, ਉਸ ਦੀ ਵੀ ਸ਼ਾਖਾ ਖੋਲ੍ਹੀ ਜਾਵੇ, ਗੁਰੂ ਸਾਹਿਬ ਦੀਆਂ ਜੀਵਨੀਆਂ ਦੀ ਇੱਥੇ ਸਾਂਝ ਪਾਈ ਜਾਵੇ। ਗਿਆਨੀ ਜੀ, ਸੰਗਤ ਨੂੰ ਇਹ ਦੱਸੋ ਕਿ ਉਹ ਤੁਹਾਡੀ ਸਹਾਇਤਾ ਕਿੱਦਾਂ ਕਰ ਸਕਦੇ ਹਨ ਇਸ ਬਿਲਡਿੰਗ ਨੂੰ ਸਾਂਭਣ ਵਾਸਤੇ?
ਜਿਹੜੇ ਚੰਗੇ ਕਾਰੀਗਰ ਪੁਰਾਣੀਆਂ ਬਿਲਡਿੰਗਾਂ ਦੀ ਸੰਭਾਲ ਕਰਦੇ ਆ, ਉਹਨਾਂ ਦਾ ਆਪਾਂ ਨੂੰ ਪਤਾ ਲਾਉਣਾ ਚਾਹੀਦਾ। ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ। ਵੈਸੇ ਸਾਡੀ ਮਨ ਦੀ ਇੱਛਾ ਵੀ ਜਿੰਨੀ ਕੁ ਬਚੀ ਹੈ ਡਿਉਢੀ ਵਾਲਾ ਪਾਸਾ ਜਾਂ ਇਹ ਕਮਰੇ ਦਾ, ਇਹਨੂੰ ਨਾ ਢਾਇਆ ਜਾਵੇ, ਉੱਦਾਂ ਹੀ ਰੱਖਿਆ ਜਾਵੇ। ਜਿਹੜੇ ਇਸ ਵਿਸ਼ੇ ਦੇ ਐਕਸਪਰਟ ਨੇ ਉਹੀ ਇਹਦੇ ਬਾਰੇ ਸਾਨੂੰ ਜਾਣਕਾਰੀ ਦੇ ਸਕਦੇ ਆ, ਉਹਦੇ ਮੁਤਾਬਕ ਅਸੀਂ ਇਹਦੀ ਜਿਹੜੀ ਉਹ ਸਾਰੀ ਇਹ ਕਰਾਵਾਂਗੇ।
ਸੰਗਤ ਜੀ, ਬਿਲਡਿੰਗ ਬਹੁਤ ਥਾਵਾਂ ਤੋਂ ਪਾਟ ਚੁੱਕੀ ਹੈ, ਵੇਖਣ ਨੂੰ ਬਹੁਤ ਡਰਾਵਣਾ ਜਿਹਾ ਇਹਦਾ ਰੂਪ ਹੈ। ਐਂ ਲੱਗਦਾ ਹੈ ਕਿ ਜਿਵੇਂ ਸਾਹਮਣੇ ਖਲੋਤਿਆਂ ਹੁਣੇ ਨਾ ਡਿੱਗ ਜਾਵੇ। ਇਸ ਨੂੰ ਇਦਾਂ ਦਾ ਇਦਾਂ ਹੀ ਬਚਾਉਣ ਵਿੱਚ ਕਾਮਯਾਬ ਹੋ ਜਾਈਏ। ਇਸ ਦੇ ਵਿੱਚ ਥੱਲੇ ਵੀ ਕਮਰੇ ਹਨ ਸੰਗਤ ਜੀ, ਖੁੱਲੇ ਹਾਲ ਦਲਾਨ ਹਨ। ਕਿਸੇ ਟਾਈਮ ਦੇ ਉੱਤੇ ਇਹਦੀ ਸ਼ਾਨੋ ਸ਼ੌਕਤ ਇੱਕ ਅਲੱਗ ਹੀ ਹੋਏਗੀ। ਪੂਰਾ ਜਿਹਨੂੰ ਸੈਂਟਰਲ Kaithal ਕਹਿ ਸਕਦੇ ਹਾਂ, ਉੱਥੇ ਹੈ। ਗਿਆਨੀ ਜੀ ਦਾ ਜਨਮ ਅਸਲ ਦੇ ਵਿੱਚ ਨੂਰਦੀਨ ਦੀ ਸਰਾਂ ਜਿਹੜਾ ਤਰਨਤਾਰਨ ਸਾਹਿਬ ਲਾਗੇ ਹੈ, ਉੱਥੇ ਹੋਇਆ ਸੀ। ਪਰ ਦੇਖੋ ਗੁਰੂ ਸਾਹਿਬ ਕਿੱਥੋਂ ਬੂਟੇ ਪੁੱਟ ਕੇ ਕਿੱਥੇ ਲੈ ਆਉਂਦੇ ਹਨ ਜਦੋਂ ਸੇਵਾ ਲੈਣੀ ਹੋਵੇ, ਕਿਉਂਕਿ ਗਿਆਨੀ ਜੀ ਨੇ ਆਪ ਆਪਣਾ ਜੀਵਨ ਬਹੁਤ ਹੀ ਗਰੀਬੀ ਵਿੱਚ ਬਤੀਤ ਕੀਤਾ, ਪਰ ਉਹਨਾਂ ਨੇ ਸਿਰੜ ਰੱਖਿਆ ਸਿੱਖ ਕੌਮ ਦਾ ਇਤਿਹਾਸ ਇਹਨਾਂ ਦੀ ਝੋਲੀ ਵਿੱਚ ਪਾਉਣ ਦੀ ਠਾਣ ਕੇ ਰੱਖੀ ਸੀ, ਜਿਹੜੇ ਇਤਿਹਾਸ ਨੂੰ 20 ਸਾਲ ਲਿਖਦਿਆਂ ਲਾ ਦਿੱਤੇ। ਲਿਖਣ ਤੋਂ ਬਾਅਦ ਜਦੋਂ ਹੀ ਉਹ ਅਕਾਲ ਤਖਤ ਸਾਹਿਬ ਜੀ ਨੂੰ ਸਮਰਪਣ ਕਰ ਦਿੱਤਾ ਇਤਿਹਾਸ, 2 ਮਹੀਨਿਆਂ ਬਾਅਦ ਇੱਥੇ ਹੀ ਸਰੀਰ ਛੱਡ ਜਾਂਦੇ ਹਨ। ਗਿਆਨੀ ਜੀ ਦੀ ਉਮਰ ਤਕਰੀਬਨ 56 ਸਾਲ ਦੀ ਸੀ। ਆਓ ਰਲ ਮਿਲ ਕੇ ਇਸ ਪੰਥਕ ਧਰੋਹਰ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਗਿਆਨੀ ਜੀ, ਆਪ ਜੀ ਗਿਆਨੀ ਸੰਤੋਖ ਸਿੰਘ ਜੀ ਹੁਣਾਂ ਦੇ ਜਾਂ ਜਿਹੜਾ ਉਹਨਾਂ ਨੇ ਮਹਾਨ ਆਪਾਂ ਨੂੰ ਇਤਿਹਾਸ ਲਿਖ ਕੇ ਦਿੱਤਾ ਹੈ, ਉਹਦੇ ਉੱਤੇ ਕੋਈ ਟਿੱਪਣੀ ਕਰਨਾ ਚਾਹੋਗੇ?
ਸੋ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਜੋ Sri Guru Nanak Dev Ji ਮਹਾਰਾਜ ਦਾ ਇਤਿਹਾਸ ਸ੍ਰੀ ਗੁਰੂ ਨਾਨਕ ਪ੍ਰਕਾਸ਼ ਗ੍ਰੰਥ ਲਿਖਿਆ ਨਾ, ਉਹਦਾ ਮੂਲ ਸਰੋਤ ਉਹਨਾਂ ਕੋਲ ਮੌਜੂਦ ਸੀ ਭਾਈ ਬਾਲੇ ਵਾਲੀ ਜਨਮ ਸਾਖੀ ਤੇ ਹੋਰ ਜਿਹੜੇ ਪੁਰਾਣੇ ਸਾਡੇ ਸਰੋਤ ਸੀਗੇ।
ਠੀਕ ਹੈ ਜੀ।
ਬਾਕੀ 9 ਗੁਰੂ ਸਾਹਿਬਾਂ ਦਾ ਜਿਹੜਾ ਸਰੋਤ ਸੀਗਾ ਉਹ ਭਾਈ ਸਾਹਿਬ ਨੇ ਲਿਖਿਆ ਵੀ ਸਾਨੂੰ ਭਾਈ ਰਾਮ ਕੁੰਵਰ ਜੀ ਬ੍ਰਹਮ ਗਿਆਨੀ ਦੀ ਜਿਹੜੀ ਕਥਾ ਸੀ ਉਹ ਕੰਮ ਆਈ। ਇਹ ਵੀ ਸੀਗਾ ਵੀ ਕਿਤੇ ਕਿਤੇ ਖੱਪੇ ਸਨ ਵਿੱਚ ਜਿਹੜੇ ਉਹ ਜੋੜਨੇ ਇਤਿਹਾਸ ਦੇ ਬਹੁਤ ਔਖੇ ਸਨ, ਕਠਿਨ ਸਨ। ਤੇ ਅਰਦਾਸ ਕਰਿਆ ਕਰਨ ਵੀ ਮਹਾਰਾਜ ਜੀ ਵੀ ਇਹ ਆਪ ਜੀ ਦੀ ਕਥਾ ਆਪ ਹੀ ਲਿਖਾ ਲਓ। ਬਜ਼ੁਰਗਾਂ ਤੋਂ ਸੁਣਿਆ ਵੀ ਆਪ ਜੀ ਅੰਮ੍ਰਿਤ ਵੇਲੇ 2:30 ਵਜੇ ਉੱਠ ਕੇ ਸਮਾਧੀ 'ਚ ਬਹਿ ਜਾਂਦੇ ਇਸ਼ਨਾਨ ਕਰਕੇ।
ਠੀਕ ਹੈ ਜੀ।
10 ਵਜੇ ਤੱਕ ਉਹਨਾਂ ਦਾ ਨਿਤਨੇਮ ਵੀ ਚੱਲਦਾ ਸੀ ਰੋਜ਼, ਮਹਾਰਾਜ ਦੇ ਰੰਗ 'ਚ ਰੰਗੇ ਹੋਏ। ਉਹਨਾਂ ਨੂੰ ਧਿਆਨ ਵਿੱਚ ਮਹਾਰਾਜ ਨੇ ਕਿਹਾ ਵੀ ਸਾਡੀ ਕਥਾ ਲਿਖਣ ਲਈ ਤੈਨੂੰ ਭੇਜਿਆ ਸੀ, ਤੂੰ ਹੋਰ ਗ੍ਰੰਥ ਲਿਖੀ ਜਾਂਦਾ, ਸਾਡੀ ਕਥਾ ਕੌਣ ਲਿਖੇਗਾ? ਤੇ ਭਾਈ ਸੰਤੋਖ ਸਿੰਘ ਕਹਿੰਦੇ ਵੀ ਮਹਾਰਾਜ ਤੁਹਾਡੀ ਕਥਾ ਮੇਰੀ ਔਕਾਤ ਕੀ ਹੈ ਵੀ ਮੈਂ ਲਿਖ ਦਿਆਂ।
ਆਪ ਜੀ ਕਿਰਪਾ ਕਰੋ। ਭਾਈ ਸਾਹਿਬ ਧਿਆਨੀ ਸੀ, ਜਿਵੇਂ ਪ੍ਰੋਫੈਸਰ ਪੂਰਨ ਸਿੰਘ ਨੇ ਲਿਖਿਆ ਨਾ, ਆਪ ਜੀ ਨੇ ਬਚਨ ਦੱਸਿਆ, ਉਹ ਧਿਆਨ ਦੀ ਅਵਸਥਾ ਵਿੱਚ ਉਹਨਾਂ ਨੂੰ ਸਾਰਾ ਇਤਿਹਾਸ ਪ੍ਰਗਟ ਹੁੰਦਾ ਸੀ। ਇੱਕ ਦਿਨ ਕਹਿੰਦੇ ਆ ਵੀ ਕੋਈ ਦੁਪਹਿਰ ਦਾ ਟਾਈਮ ਸੀਗਾ 10-11 ਵਜੇ ਦਾ, ਤੇ ਕੋਈ ਨਿਹੰਗ ਸਿੰਘ ਜੀ ਆਏ। ਨਿਹੰਗ ਸਿੰਘ ਆ ਕੇ ਕਹਿਣ ਲੱਗੇ ਕਵੀ ਜੀ ਨੂੰ, ਕਹਿੰਦੇ ਜੀ ਇਹ ਗੱਫਾ ਛਕਣਾ। ਉਹਨਾਂ ਨੇ ਸਿੰਘਣੀ ਨੂੰ ਇਸ਼ਾਰਾ ਕੀਤਾ, ਮਾਤਾ ਰਾਮ ਕੌਰ ਜੀ ਨੇ ਪ੍ਰਸ਼ਾਦਾ ਸਜਾਇਆ ਤੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਚੋਂ ਨਿਹੰਗ ਸਿੰਘ ਮੱਥਾ ਟੇਕ ਕੇ ਤੇ ਇੱਥੇ ਗੱਫਾ ਉਹਨਾਂ ਨੇ ਛਕਿਆ। ਜਾਣ ਲੱਗਿਆ ਨਾ ਉਹ ਆਪਣਾ ਜਿਹੜਾ ਖਜ਼ਾਨਾ ਕਹਿ ਦਿੰਦੇ ਆ ਰਾਜਧਾਨੀ, ਉਹ ਇੱਥੇ ਕਿੱਲੀ ਨਾਲ ਟੰਗ ਗਏ। ਕਹਿੰਦੇ ਅਸੀਂ ਆਵਾਂਗੇ, ਅਸੀਂ ਚਾਲਾ ਪਾਉਣ ਲੱਗੇ ਹਾਂ, ਜੇ ਤੁਹਾਨੂੰ ਕੋਈ ਲੋੜ ਹੋਵੇ ਤਾਂ ਤੁਸੀਂ ਦੇਖ ਲੈਣਾ। ਕਈ ਦਿਨ, ਕਈ ਮਹੀਨੇ, ਕਈ ਹਫ਼ਤੇ ਕਵੀ ਜੀ ਨੇ ਝੋਲੇ ਨੂੰ ਹੱਥ ਨਹੀਂ ਲਾਇਆ। ਇੱਕ ਦਿਨ ਉਹ ਕਹਿੰਦੇ ਵੀ ਨਿਹੰਗ ਸਿੰਘ ਜੀ ਮੁੜ ਕੇ ਆਏ ਕੋਈ ਨਹੀਂ। ਉਹਨਾਂ ਨੇ ਫਿਰ ਕਹਿੰਦੇ ਉਹ ਝੋਲਾ ਫਰੋਲਿਆ ਨਾ ਜਦੋਂ, ਤੇ ਉਦੋਂ ਜਿਹੜੇ ਉਹ ਇਤਿਹਾਸ ਦੇ ਵਿੱਚ ਜਿੱਥੇ ਜਿੱਥੇ ਲੋੜਾਂ ਸੀਗੀਆਂ ਉਹ ਸਾਰੇ ਪ੍ਰਕਰਨ ਉੱਥੋਂ ਮਿਲ ਗਏ। ਤੇ ਕਵੀ ਜੀ ਨੇ ਫਿਰ ਉਹ ਵੀ ਉਹ ਸਾਰਾ ਖਜ਼ਾਨਾ ਵਿੱਚ ਕਰਕੇ ਸਾਰੇ ਭਾਈ ਮਨੀ ਸਿੰਘ ਦੀਆਂ ਲਿਖਤਾਂ, ਹੋਰ ਜਿਹੜੇ ਪੁਰਾਤਨ ਸੋਰਸ ਸੀ ਉਹ ਵੀ ਇਕੱਠੇ ਕਰਕੇ ਇਹ ਮਹਾਨ ਕਾਰਜ ਕੀਤਾ। ਇਹ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਰਚਨਾ ਹੋਈ ਹੈ ਇੱਥੇ। ਤੋਂ ਲਗਭਗ 20 ਸਾਲ ਲਗਾਤਾਰ ਇੱਥੇ ਭਾਈ ਸਾਹਿਬ ਲਿਖਦੇ ਰਹੇ ਆ।
ਸੰਗਤ ਜੀ, ਜਪਜੀ ਸਾਹਿਬ ਦਾ ਅਨੁਵਾਦ ਕੀਤਾ ਜਿਸ ਨੂੰ ਗਰਭ ਗੰਜਨੀ ਟੀਕਾ ਕਿਹਾ ਜਾਂਦਾ ਹੈ। ਇਹ ਜਿਹੜਾ ਕਾਰਜ ਹੈ ਇਹ ਵੀ ਆਪ ਹੀ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰਖਾ ਕੇ ਲੈ ਲੈਣ। ਸੰਗਤ ਜੀ, ਹੋਈਆਂ ਭੁੱਲਾਂ ਦੀ ਮੁਆਫੀ। ਗਿਆਨੀ ਜੀ, ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ।